ਅੱਜ ਪ੍ਰਮੁੱਖ ਰੂਪ ਦੇ ਵਿੱਚ ਆਪਾਂ ਰੋਜ਼ਾਨਾ ਦੀ ਤਰ੍ਹਾਂ ਚਾਰ ਪੰਜ ਮਸਲੇ ਤੁਹਾਡੇ ਨਾਲ ਸਾਂਝੇ ਕਰਨੇ। ਸਭ ਤੋਂ ਪਹਿਲਾਂ ਤਾਂ ਅਪਡੇਟ ਕਰਨੀ ਹੈ ਕਿ ਜਿਹੜੀ ਵਾਸ਼ਿੰਗਟਨ ਡੀਸੀ ਦੇ ਵਿੱਚ ਇੱਕ ਮੌਤ ਦੀ ਸਜ਼ਾ ਦੀ ਮੰਗ ਕੀਤੀ ਜਾ ਰਹੀ ਹੈ ਤੇ ਨੈਸ਼ਨਲ ਗਾਰਡ ਸੰਬੰਧੀ ਕੀ ਅਪਡੇਟ ਆ। ਦੂਜਾ ਫੈਡਰਲ ਐਮਰਜੈਂਸੀ ਮੈਨੇਜਮੈਂਟ ਏਜੰਸੀ ਦਾ ਮਾਮਲਾ ਤੇ ਤੀਜੀ ਟਰੰਪ ਦੁਆਰਾ ਫੈਡਰਲ ਰਿਜ਼ਰਵ 'ਚ ਦਖਲਅੰਦਾਜ਼ੀ ਦਾ ਆਰਥਿਕਤਾ ਦੇ ਉੱਤੇ ਕੀ ਅਸਰ ਪਊਗਾ। ਚੌਥੀ ਗੱਲਬਾਤ ਕਰਨੀ ਹੈ ਕਿ ਅਮਰੀਕਾ ਦੀਆਂ ਯੂਨੀਵਰਸਿਟੀਆਂ ਦੇ ਵਿੱਚ ਸਵੈਟਿੰਗ ਦੇ ਮਾਮਲੇ ਵੱਧ ਰਹੇ, ਇਹ ਕੀ ਗੱਲਬਾਤ ਆ। ਤੇ ਆਖਰ ਦੇ ਵਿੱਚ ਕਾਲਜ ਹੁਣ ਸ਼ੁਰੂ ਹੋ ਰਹੇ ਆ ਤੇ ਟਰੰਪ ਦੇ ਜਿਹੜੇ ਸੈਕਸੁਅਲ ਅਸੌਲਟ ਸੰਬੰਧੀ ਨਵੇਂ ਨਿਯਮ ਆ, ਉਹਦਾ ਇਹਨਾਂ ਕਾਲਜਾਂ ਦੇ ਉੱਤੇ ਕੀ ਅਸਰ ਪੈ ਰਿਹਾ, ਇਹਦੇ ਬਾਰੇ ਗੱਲਬਾਤ ਕਰਨੀ ਆ। ਸਭ ਤੋਂ ਪਹਿਲਾਂ ਡੀਸੀ ਦੇ ਵਿੱਚ ਜੋ ਅਪਡੇਟ ਆ, ਡੀਸੀ, ਵਾਸ਼ਿੰਗਟਨ ਡੀਸੀ ਦੇ ਵਿੱਚ ਆਪਾਂ ਰੋਜ਼ ਹੀ ਇਸ ਮੁੱਦੇ ਦੇ ਉੱਤੇ ਗੱਲਬਾਤ ਕਰਦੇ ਹਾਂ ਕਿਉਂਕਿ ਰੋਜ਼ ਹੀ ਅਮਰੀਕਾ ਦੀਆਂ ਅਖਬਾਰਾਂ ਦੀ ਸੁਰਖੀ ਇਹ ਆ। ਦੋ ਮੁੱਦੇ ਨੇ ਉੱਥੇ ਇਸ ਵੇਲੇ ਚੱਲ ਰਹੇ। ਇੱਕ ਮੁੱਦਾ ਤਾਂ ਇਹ ਚੱਲ ਰਿਹਾ ਕਿ ਜਿਹੜੇ ਨੈਸ਼ਨਲ ਗਾਰਡ ਉੱਥੇ ਭੇਜੇ ਗਏ ਆ ਰਾਸ਼ਟਰਪਤੀ ਟਰੰਪ ਦੇ ਕਹਿਣ ਦੇ ਉੱਤੇ, ਰਾਸ਼ਟਰਪਤੀ ਟਰੰਪ ਦੇ ਕੋਲ ਸਿੱਧਾ ਉੱਥੇ ਦੀ ਪੁਲਿਸ ਦਾ ਕੰਟਰੋਲ ਆ, ਉਸ ਮਾਮਲੇ ਦੇ ਵਿੱਚ ਜਿਹੜੇ ਜੱਜ ਨੇ ਉੱਥੋਂ ਦੇ ਉਹ ਵਿਰੋਧ ਕਰ ਰਹੇ ਨੇ। ਦੂਜਾ ਮਾਮਲਾ ਇਹ ਆ ਕਿ ਰਾਸ਼ਟਰਪਤੀ ਟਰੰਪ ਨੇ ਮੰਗ ਕੀਤੀ ਆ ਕਿ ਡੀਸੀ ਦੇ ਵਿੱਚ ਜੇ ਕੋਈ ਬੰਦਾ ਕਨਵਿਕਟ ਹੋ ਜਾਂਦਾ, ਦੋਸ਼ੀ ਪਾਇਆ ਜਾਂਦਾ ਵੀ ਇਹਨੇ ਕਤਲ ਕੀਤਾ, ਮਰਡਰ ਕੀਤਾ, ਉਹਨੂੰ ਫਾਂਸੀ ਹੋਵੇ ਸਿੱਧੀ, ਕੋਈ ਹੋਰ ਗੱਲਬਾਤ, ਉਹ ਤੋਂ ਘੱਟ ਸਜ਼ਾ ਨਹੀਂ। ਇਹ ਦੋਵੇਂ ਮਾਮਲੇ ਆਪਾਂ ਡੀਸੀ ਦੇ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਸਭ ਤੋਂ ਪਹਿਲਾਂ ਤਾਂ ਉੱਥੇ ਪੁਲਿਸ ਜਿਹੜੀ ਆ, ਬਹੁਤ ਸਾਰੇ ਫੈਡਰਲ ਏਜੰਟ ਜਿਹੜੇ ਨੈਸ਼ਨਲ ਗਾਰਡ ਆ ਵਾਸ਼ਿੰਗਟਨ ਡੀਸੀ ਦੇ ਵਿੱਚ ਭੇਜਿਆ ਤਾਂ ਕਿ ਕ੍ਰਾਈਮ ਦੇ ਨਾਲ ਲੜ ਸਕਣ। ਕੋਰਟ ਇਸ ਚੀਜ਼ ਨੂੰ ਰੈਜ਼ਿਸਟ ਕਰ ਰਿਹਾ। ਫੈਡਰਲ ਜੱਜ ਤੇ ਗ੍ਰੈਂਡ ਜਿਊਰਰ ਜਿਹੜੇ ਨੇ ਡੀਸੀ ਦੇ ਵਿੱਚ ਪੁਸ਼ ਬੈਕ ਕਰ ਰਹੇ, ਉਹ ਕਹਿੰਦੇ ਠੀਕ ਨਹੀਂ ਕਰ ਰਹੇ ਜੋ ਕੁਝ ਵੀ ਕਰ ਰਹੇ ਆ, ਵੀ ਕੁਝ ਜਿਹੜੀਆਂ ਅਰੈਸਟਸ ਨੇ, ਕੁਝ ਗ੍ਰਿਫਤਾਰੀਆਂ ਕੀਤੀਆਂ ਗਈਆਂ, ਇਹ ਗੈਰ ਕਾਨੂੰਨੀ ਨੇ ਤੇ ਅਬਿਊਸਿਵ ਨੇ। ਗ੍ਰੈਂਡ ਜਿਊਰੀ ਦਾ ਰਿਫਿਊਜ਼ਲ ਇਹ ਆ, ਗ੍ਰੈਂਡ ਜਿਊਰੀ ਦੀ ਤਿੰਨ ਵਾਰੀ ਰਿਫਿਊਜ਼ ਕਰ ਦਿੱਤਾ ਇਹਨਾਂ ਨੇ ਇੱਕ ਇੰਡਿਕਟਮੈਂਟ ਨੂੰ, ਜਿਹਦੇ ਵਿੱਚ ਜਿਹੜੀ ਫੈਲੋਨੀ ਚਾਰਜਸ ਸੀਗੇ ਇੱਕ ਔਰਤ ਜਿਹਦਾ ਨਾਂ ਸਿਡਨੀ ਰੀਡ ਆ, ਮਤਲਬ ਪੁਲਿਸ ਉਹਨੂੰ ਫੜਦੀ ਆ, ਉਸ ਤੋਂ ਬਾਅਦ ਉੱਤੇ ਚਾਰਜ ਲਾਏ ਜਾਂਦੇ ਫੈਲੋਨੀ ਚਾਰਜਸ ਦੇ, ਜਿਊਰੀ ਜਿਹੜੀ ਉਹ ਰਿਜੈਕਟ ਕਰ ਦਿੰਦੀ ਕਿ ਰਿਫਿਊਜ਼ ਕਰ ਦਿੰਦੀ, ਅਸੀਂ ਨਹੀਂ ਮੰਨਦੇ। ਤਿੰਨ ਵਾਰੀ ਇਹ ਕੰਮ ਹੋ ਗਿਆ ਔਰ ਬਾਅਦ ਦੇ ਵਿੱਚ ਉਹਨੂੰ, ਕਿਉਂਕਿ ਉਹਦਾ ਕਸੂਰ ਕੀ ਸੀ ਵੀ ਜਿਹੜੇ FBI agent ਆ, ਜਦੋਂ ਉਹ ਆਈਸ ਦੀ FBI ਜਿਹੜੀ ਅਰੈਸਟ ਜਿਹੜੀ ਜਦੋਂ FBI agent ਇੱਕ ਜ਼ਖਮੀ ਹੋ ਗਿਆ ਸੀ ਜਦੋਂ ਇਹ ਔਰਤ ਵੀਡੀਓ ਬਣਾ ਰਹੀ ਸੀ ਜਿਹੜੇ ਆਈਸ ਵਾਲੇ ਅਰੈਸਟ ਕਰ ਰਹੇ ਸੀ ਉਸ ਵੇਲੇ ਵੀ ਇਹਨੂੰ ਜਿਹੜਾ ਆ ਫੈਲਨੀ ਚਾਰਜਸ ਲਾਏ ਜਾਣ ਇਹਦੇ ਉੱਤੇ, ਮਤਲਬ ਗੰਭੀਰ ਦੋਸ਼ ਲਾਏ ਜਾਣ। ਜਦੋਂ ਕਿ ਜੱਜ ਇਸ ਗੱਲ ਦੇ ਨਾਲ ਸਹਿਮਤ ਨਹੀਂ ਹੋਏ ਤੇ ਫਿਰ ਬਾਅਦ ਦੇ ਵਿੱਚ ਉਹ ਗੱਲ ਕਿੱਥੇ ਨਿਬੜੀ, ਕਿਉਂਕਿ ਗ੍ਰੈਂਡ ਜਿਊਰੀ ਨੇ ਇਹ ਫੈਲਨੀ ਚਾਰਜਸ ਨੂੰ ਰਿਜੈਕਟ ਕਰ ਦਿੱਤਾ, ਪ੍ਰੋਸੀਕਿਊਟਰ ਨੇ ਉਹਨੂੰ ਡਾਊਨਗ੍ਰੇਡ ਕਰ ਦਿੱਤਾ ਵੀ ਉਹਨੂੰ ਥੱਲੇ ਲੈ ਆਂਦਾ ਉਹਨਾਂ ਚਾਰਜਸ ਨੂੰ ਰੀਡਸ ਦਿਆਂ ਨੂੰ ਕਿ ਇਹਨੂੰ ਹੁਣ ਜਿਹੜਾ ਹੈਗਾ ਉਹ ਮਿਸਡਿਮੀਨਰ ਦਾ ਚਾਰਜ ਲਾ ਦਿਓ, ਵੀ ਜਿਹਦੇ ਵਿੱਚ ਉਹ ਚਾਰਜਸ ਜਿਹਦੇ ਵਿੱਚ ਸਜ਼ਾ 1 ਸਾਲ ਤੋਂ ਘੱਟ ਹੁੰਦੀ ਆ, ਵੀ ਬਹੁਤ ਘੱਟ ਸੀਰੀਅਸ ਜਿਹੜੇ ਦੋਸ਼ ਹੁੰਦੇ ਆ ਉਹਦੇ ਤੇ ਆ ਗਿਆ। ਮਤਲਬ ਜਿਹੜੇ ਜੱਜ ਨੇ ਉਹਨਾਂ ਨੇ ਵਿਰੋਧ ਕੀਤਾ ਇਸ ਚੀਜ਼ ਦਾ। ਦੂਜਾ, ਮੈਜਿਸਟ੍ਰੇਟ ਜੱਜ ਜ਼ਿਆ ਫਾਰੂਕੀ ਨੇ ਉੱਥੇ, ਉਹਨਾਂ ਨੇ ਬਹੁਤ ਮਤਲਬ ਸਖਤ ਸ਼ਬਦਾਂ ਦੇ ਵਿੱਚ ਕਿਹਾ ਕਿ ਜਿਹੜੀਆਂ ਇਲੀਗਲ ਸਰਚਸ ਕੀਤੀਆਂ ਜਾ ਰਹੀਆਂ, ਗੈਰ ਕਾਨੂੰਨੀ, ਬਿਲਕੁਲ ਜਿੱਦਾਂ ਕੋਈ ਸੀਕ੍ਰੇਟ ਪੁਲਿਸ ਹੁੰਦੀ ਹੈ ਇਸ ਤਰੀਕੇ ਦੇ ਨਾਲ। ਐਗਜ਼ਾਮਪਲ ਉਹਨਾਂ ਨੇ ਜਿਹੜੀ ਹਾਰਸ਼ ਅਰੈਸਟ ਆ ਉਹਦੀ ਵੀ ਦਿੱਤੀ ਆ ਕਿ ਇੱਕ ਵਿਅਕਤੀ ਜਿਹਨੂੰ ਮਾਸਕ ਏਜੰਟ ਜਿਹੜੇ ਮਾਸਕ ਪਾਏ ਸੀ, ਉਹ ਮਤਲਬ ਜਿਹੜਾ ਬੰਦਾ ਕਿ ਫੂਡ ਡਿਲੀਵਰ ਕਰ ਰਿਹਾ ਸੀ ਤੇ ਉਹਨੂੰ ਅਰੈਸਟ ਕੀਤਾ। ਦੂਜਾ ਬੰਦਾ ਜਿਹੜਾ ਇੱਕ ਬਹੁਤ ਭਾਰਾ ਬੈਗ ਲੈ ਕੇ ਜਾ ਰਿਹਾ ਸੀ, ਉਹਨੂੰ ਪੁਲਿਸ ਨੇ ਜਿਹੜਾ ਗ੍ਰਿਫਤਾਰ ਕੀਤਾ। ਹੁਣ ਇਲੀਗਲ ਸਰਚਸ ਜਿਹੜੀਆਂ ਹੈਗੀਆਂ, ਫਾਰੂਕੀ ਜਿਹੜੇ ਹੈਗੇ ਨੇ ਮੈਜਿਸਟ੍ਰੇਟ, ਉਹਨਾਂ ਨੇ ਇਹ ਵੀ ਕਿਹਾ ਕਿ ਉਹ ਜਿਹੜੀ ਸਰਚ ਆ ਇਲੀਗਲ ਆ ਇਹ, ਸੋ ਜਿਹੜੇ ਚਾਰਜ ਸੀ ਉਹ ਲਾਏ ਨਹੀਂ ਗਏ ਉਹਦੇ ਉੱਤੇ। ਦੂਜੇ ਕੇਸਿਸ ਦੇ ਵਿੱਚ ਇੱਕ ਔਰਤ ਜਿਹੜੀ ਆ ਉਹਨੂੰ ਜੇਲ੍ਹ ਦੇ ਵਿੱਚ ਲੰਬਾ ਸਮਾਂ ਰੱਖਿਆ ਗਿਆ, ਮਤਲਬ ਉਹ ਤੇ ਉਹ ਜਿਹੜੀ ਜੱਜ ਆ ਉਹਨਾਂ ਨੇ ਕਿਹਾ ਵੀ ਇਹ ਡਿਟੈਂਸ਼ਨ ਵੀ ਇਲੀਗਲ ਆ। ਪਰ ਕਿੰਨੇ ਕੇਸਾਂ ਦੇ ਵਿੱਚ ਇਹ ਕੁਝ ਹੋ ਰਿਹਾ ਕਿ ਜਿਹਦੇ ਵਿੱਚ ਜੱਜ ਇਹਨਾਂ ਸਾਰੀਆਂ ਚੀਜ਼ਾਂ ਦੇ ਦੂਜੇ ਪਾਸੇ ਜਾ ਰਹੇ ਆ। ਦੂਜਾ ਮਾਮਲਾ ਇੱਥੇ ਦਾ ਇਹ ਆ ਕਿ ਰਾਸ਼ਟਰਪਤੀ ਟਰੰਪ ਨੇ ਇਹ ਮੰਗ ਕੀਤੀ ਆ ਕਿ ਮੌਤ ਦੀ ਸਜ਼ਾ ਦਿੱਤੀ ਜਾਵੇ ਡੀਸੀ, ਵਾਸ਼ਿੰਗਟਨ ਡੀਸੀ ਦੇ ਵਿੱਚ ਹਰ ਉਸ ਵਿਅਕਤੀ ਨੂੰ ਜਿਹਨੇ ਕਤਲ ਕੀਤਾ। ਮਤਲਬ ਜਿਹੜਾ ਵੀ ਕਨਵਿਕਟ ਹੋਇਆ ਉਹਨੂੰ ਸਿੱਧੀ ਸਜ਼ਾਏ ਮੌਤ ਦਿੱਤੀ ਜਾਵੇ, ਫਾਂਸੀ ਦਿੱਤੀ ਜਾਵੇ ਜਾਂ ਉਹਨੂੰ ਟੀਕਾ ਲਾ ਕੇ ਮਾਰ ਦਿੱਤਾ ਜਾਵੇ ਜਾਂ ਗੋਲੀ ਮਾਰ ਕੇ ਮਾਰ ਦਿੱਤਾ ਜਾਵੇ, ਜਿਹੜੇ ਵੀ ਤਰੀਕੇ ਨਾਲ ਮਾਰਿਆ ਜਾਂਦਾ। ਜਿਹੜੀ ਇਸ ਵੇਲੇ ਪਾਵਰ ਆਫ ਕੰਟਰੋਲ ਆ ਡੀਸੀ ਦੇ ਵਿੱਚ ਪਿਛਲੇ ਦਿਨਾਂ ਤੋਂ ਔਰ 30 ਦਿਨਾਂ ਤੱਕ ਰਾਸ਼ਟਰਪਤੀ ਦੇ ਕੋਲ ਰਹਿਣਾ ਆ ਤੇ ਮੰਗ ਕਰ ਰਿਹਾ ਕਾਂਗਰਸ ਨੂੰ ਵੀ ਇਹਨੂੰ ਐਕਸਟੈਂਡ ਕਰੋ, ਮੈਨੂੰ ਹੋਰ ਕੰਟਰੋਲ ਦੇ ਦਿਓ। ਟਰੰਪ ਕਹਿੰਦੇ ਵੀ ਮੈਂ ਇਸ ਮਾਮਲੇ ਦੇ ਉੱਤੇ ਪਹਿਲਾਂ ਜਿਹੜੇ ਸਪੀਕਰ ਹੈਗੇ ਆ ਮਾਈਕ ਜੌਨਸਨ, ਉਹਨਾਂ ਨਾਲ ਗੱਲਬਾਤ ਕਰ ਲਈ ਆ ਤੇ ਹੁਣ ਉਹ ਕਹਿੰਦੇ ਮੈਂ ਪਲਾਨ ਕਰ ਰਿਹਾ ਕਿ ਜਿਹੜੇ ਸੈਨੇਟ ਦੇ ਲੀਡਰ ਹੈਗੇ ਆ ਜੌਨ ਥਿਊਨ, ਉਹਨਾਂ ਦੇ ਨਾਲ ਗੱਲ ਕਰਕੇ ਤੇ ਆਪਾਂ ਰਿਪਬਲਿਕਨ ਇਸ ਗੱਲ ਨੂੰ ਬੈਕ ਕਰ ਰਹੇ ਵੀ ਠੀਕ ਆ, ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਡੈਮੋਕ੍ਰੈਟ ਜਿਹੜੇ ਨੇ ਉਹ ਇਹਦਾ ਵਿਰੋਧ ਕਰ ਰਹੇ ਆ। ਕੈਬਨਿਟ ਮੀਟਿੰਗ, ਇੱਕ ਲੰਬੀ ਕੈਬਨਿਟ ਮੀਟਿੰਗ ਹੋਈ ਹੈ ਜਿਹਦੇ ਵਿੱਚ ਟਰੰਪ ਨੇ ਕ੍ਰਾਈਮ ਬਾਰੇ ਗੱਲਬਾਤ ਕੀਤੀ ਹੈ, ਵਾਸ਼ਿੰਗਟਨ ਡੀਸੀ ਦੇ ਹਾਲਾਤ ਬਾਰੇ ਗੱਲਬਾਤ ਕੀਤੀ ਹੈ ਤੇ ਇਹ ਵੀ ਦੱਸਿਆ ਕਿ ਜਿਹੜੇ ਲਾ ਐਂਡ ਆਰਡਰ ਆ ਉਹ ਕਿਸ ਤਰੀਕੇ ਦੇ ਨਾਲ ਇਸ ਵੇਲੇ ਉੱਥੇ ਹੈਗਾ। ਇਹ ਦੂਜੇ ਟਰਮ ਦੇ ਵਿੱਚ ਟਰੰਪ ਦੀ ਸਭ ਤੋਂ ਲੰਬੀ ਮਤਲਬ ਕਿਸੇ ਟੀਵੀ ਦੇ ਉੱਤੇ ਅਪੀਅਰੈਂਸ ਸੀ, 3 ਘੰਟੇ ਇਹ ਲਗਾਤਾਰ ਟੀਵੀ ਦੇ ਉੱਤੇ ਗੱਲ ਕੀਤੀ ਜਾਂ ਜਿਹੜੀ ਉਹਨਾਂ ਦੀ ਕੈਬਨਿਟ ਮੀਟਿੰਗ ਸੀਗੀ ਉਹਨੂੰ ਸਾਰੇ ਨੂੰ ਪ੍ਰਸਾਰਿਤ ਕੀਤਾ ਗਿਆ। ਡੀਸੀ ਦੇ ਵਿੱਚ ਜਿਹੜੀ ਇਹ ਮੌਤ ਦੀ ਸਜ਼ਾ ਹੈ ਪਹਿਲਾਂ ਹੁੰਦੀ ਸੀ, ਪਰ 1981 ਦੇ ਵਿੱਚ ਬੰਦ ਕਰ ਦਿੱਤੀ ਸੀ। ਫਿਰ ਇਹਨੂੰ ਯਤਨ ਕੀਤਾ ਗਿਆ ਕਿ ਰੀਸਟੋਰ ਕੀਤਾ ਜਾਵੇ, ਨਹੀਂ ਇਹਨੂੰ ਦੁਬਾਰਾ ਲਿਆਂਦਾ ਜਾਵੇ, ਪਰ ਡੀਸੀ ਦੇ ਲੋਕ ਇਸ ਗੱਲ ਦਾ ਵਿਰੋਧ ਕਰਦੇ ਆ, ਇਸ ਕਰਕੇ ਦੁਬਾਰਾ ਆ ਨਹੀਂ ਸਕੀ।
ਹੁਣ ਜਿਹੜੇ ਬਹੁਤ ਸਾਰੇ ਮਰਡਰ ਹੁੰਦੇ ਆ, ਉਹਨਾਂ ਦੀ ਕੋਸ਼ਿਸ਼ ਹੁੰਦੀ ਆ ਕਿ ਉਹ ਜਿਹੜੇ ਲੋਕਲ ਡੀਸੀ ਲਾ ਦੇ ਅੰਡਰ ਆ, ਜਿੱਥੇ ਡੈਥ ਪੈਨਲਟੀ ਕੋਈ ਨਹੀਂ ਆ, ਜੇ ਡੈਥ ਸੈਂਟੈਂਸ ਦੇਣੀ ਆ ਤਾਂ ਪ੍ਰੋਸੀਕਿਊਟਰ ਨੂੰ ਚਾਰਜ ਜਿਹੜੇ ਆ ਕੇਸ ਇਹ ਫੈਡਰਲ ਕੋਰਟ ਦੇ ਵਿੱਚ ਲਾਉਣੇ ਪੈਂਦੇ ਆ। ਇਸ ਮਾਮਲੇ ਦੇ ਵਿੱਚ ਭਾਵੇਂ ਕਿ ਫੈਡਰਲ ਲਾ ਹੋਵੇ, ਉੱਥੇ ਅਟਾਰਨੀ ਜਨਰਲ ਨੂੰ ਅਪਰੂਵ ਕਰਨਾ ਪੈਂਦਾ ਡੈਥ ਪੈਨਲਟੀ, ਤੇ ਜਿਹੜੀ ਜਿਊਰੀ ਆ ਉਹ ਸਾਰੇ ਦੇ ਸਾਰੇ ਜਿਊਰੀ ਨੂੰ ਉੱਥੇ ਸਹਿਮਤ ਹੋਣਾ ਪੈਂਦਾ। ਇਹ ਹੋ ਨਹੀਂ ਸਕਦਾ। ਇਸ ਕਰਕੇ ਡੀਸੀ ਦੇ ਵਿੱਚ ਇਹ ਲਗਭਗ ਬਹੁਤ ਮਤਲਬ ਸੰਭਵ ਆ ਜਾਂ ਮੁਸ਼ਕਲ ਆ। ਹੁਣ ਹਿਸਟੋਰੀਕਲੀ ਪਿਛਲੀ ਜਿਹੜੀ ਮੇਜਰ ਅਟੈਂਪਟ ਹੋਈ ਸੀ ਕਿ ਡੈਥ ਪੈਨਲਟੀ ਡੀਸੀ ਦੇ ਵਿੱਚ ਦੁਬਾਰਾ ਲਿਆਂਦੀ ਜਾਵੇ, 2003 ਦੇ ਵਿੱਚ ਸੀਗੀ, ਪਰ ਜਿਹੜੇ ਜਿਊਰਰ ਸੀਗੇ ਉਹਨਾਂ ਨੇ ਰਿਜੈਕਟ ਕਰ ਦਿੱਤਾ। ਇੱਥੋਂ ਤੱਕ ਕਿ ਦੋ ਜਣਿਆਂ ਨੇ 19 ਕਤਲ ਕੀਤੇ ਸੀ, ਫਿਰ ਵੀ ਉਹਨਾਂ ਨੂੰ ਮੌਤ ਦੀ ਸਜ਼ਾ ਨਹੀਂ ਦਿੱਤੀ ਗਈ। ਸੋ ਇਹਦਾ ਮਤਲਬ ਆ ਕਿ ਇਹ ਅਜੇ ਵੀ ਇੰਨਾ ਸੌਖਾ ਕੰਮ ਨਹੀਂ ਹੈ। ਰਾਸ਼ਟਰਪਤੀ ਟਰੰਪ ਜਿਹੜੇ ਪਹਿਲਾਂ ਹੀ ਉਹਨੂੰ ਕਰੈਕ ਕਰ ਚੁੱਕੇ ਆ, ਫੈਡਰਲਾਈਜ਼ ਕਰ ਚੁੱਕੇ ਆ ਡੀਸੀ ਪੁਲਿਸ ਨੂੰ, ਆਈਸ ਤੇ ਨੈਸ਼ਨਲ ਗਾਰਡ ਉੱਥੇ ਲੈ ਆਉਂਦੇ ਆ, ਤੇ ਹੁਣ ਇਸ ਪਾਸੇ ਨੂੰ ਯਤਨ ਕਰ ਰਹੇ ਆ। ਇਹਦਾ ਜੇਕਰ ਰਾਜਨੀਤਿਕ ਪੱਖ ਦੇਖਿਆ ਜਾਵੇ ਤਾਂ ਰਾਸ਼ਟਰਪਤੀ ਟਰੰਪ ਦੀ ਦਲੀਲ ਇਹ ਆ ਕਿ ਕ੍ਰਾਈਮ ਰਿਡਕਸ਼ਨ ਇਹ ਪ੍ਰੂਵ ਕਰ ਰਿਹਾ, ਕਿਉਂਕਿ ਕ੍ਰਾਈਮ ਘਟ ਗਿਆ, ਵੀ ਸਾਡੀ ਪਲਾਨ ਕੰਮ ਕਰ ਰਹੀ ਹੈ। ਪਰ ਨਾਲ ਹੀ ਉਹਨਾਂ ਨੇ ਕਿਹਾ ਕਿ ਜਿਹੜੇ ਆਲੋਚਕ ਆ ਉਹ ਇਸ ਗੱਲ ਦੀ ਜਿਹੜੀ ਆਲੋਚਨਾ ਕਰ ਰਹੇ ਆ ਕਿ ਕਿਉਂ ਇਹ ਪਾਵਰ ਗ੍ਰੈਬ ਕੀਤਾ ਗਿਆ। ਮਾਮਲਾ ਬਹੁਤ ਸਪਸ਼ਟ ਆ। ਦੁਨੀਆ ਦੇ ਲਗਭਗ ਸਾਰੇ ਜਿਹੜੇ ਵਿਕਸਿਤ ਦੇਸ਼ ਨੇ, ਜਿਹੜੇ ਐਡਵਾਂਸਡ ਕੰਟਰੀਜ਼ ਨੇ, ਜਾਂ ਜਿਵੇਂ ਕੈਨੇਡਾ ਆ, ਆਸਟ੍ਰੇਲੀਆ ਆ, ਨਿਊਜ਼ੀਲੈਂਡ ਆ, ਯੂਕੇ ਆ, ਫਰਾਂਸ ਆ, ਜਰਮਨੀ ਆ, ਜਿੰਨੇ ਐਡਵਾਂਸ ਕੰਟਰੀ ਦਾ ਤੁਸੀਂ ਨਾਮ ਲੈ ਲਓ, ਅਮਰੀਕਾ ਦਾ ਵੀ ਵੱਡਾ ਹਿੱਸਾ, ਇਹ ਸਾਰੇ ਦੇ ਸਾਰੇ ਫਾਂਸੀ ਦੀ ਸਜ਼ਾ, ਸਜ਼ਾਏ ਮੌਤ ਜਾਣੀ ਕਿ ਇਹਨੂੰ ਬੰਦ ਕਰ ਚੁੱਕੇ ਆ। ਇਹਨਾਂ ਦੀ ਦਲੀਲ ਇਹ ਆ ਕਿ ਮਨੁੱਖ ਦੇ ਕੋਲੇ ਕੋਈ ਅਧਿਕਾਰ ਨਹੀਂ ਉਹ ਕਿਸੇ ਦੂਜੇ ਬੰਦੇ ਦੀ ਜਾਨ ਲੈ ਲਵੇ, ਭਾਵੇਂ ਕਿ ਉਹਨੇ ਕਤਲ ਕੀਤਾ ਹੋਵੇ। ਇਹ ਉਹਨੂੰ ਸੁਧਾਰ ਵੱਲ ਲੈ ਕੇ ਜਾਂਦੇ ਆ, ਹੋਰ ਤਰੀਕੇ ਨਾਲ ਸੋਚਦੇ ਆ। ਜਿੰਨੇ ਦੂਜੇ ਦੇਸ਼ ਨੇ, ਸਾਊਦੀ ਅਰਬ, ਈਰਾਨ, ਆਪਣੇ ਕਿਊਬਾ, ਪਾਕਿਸਤਾਨ, ਇੰਡੀਆ, ਜਾਂ ਜਿਹੜੇ ਕੁਝ ਹੋਰ ਥਾਵਾਂ ਜਿਹੜੀਆਂ, ਚਾਈਨਾ ਸਭ ਤੋਂ ਵੱਡੀ, ਜਿੱਥੇ ਇਹ ਤੁਹਾਨੂੰ ਪਤਾ ਕਿ ਸਭ ਤੋਂ ਵੱਧ ਮਤਲਬ ਮਾਰਦੇ ਹੀ ਉਹ ਆ ਫਾਂਸੀ ਦੇ ਨਾਲ, ਉਹਨਾਂ ਦੇ ਅੰਕੜੇ ਕੋਈ ਨਹੀਂ। ਈਰਾਨ ਦੇ ਵਿੱਚ, ਇਹਨਾਂ ਸਾਰੇ ਮੁਲਕਾਂ ਦੇ ਵਿੱਚ ਫਾਂਸੀ ਦੀ ਸਜ਼ਾ ਹੈਗੀ ਆ। ਸੋ ਕਲੀਅਰ ਕੱਟ ਇੱਕ ਪਿਕਚਰ ਆ ਸਾਹਮਣੇ ਕਿ ਆਹ ਜਿਹੜੇ ਐਡਵਾਂਸਡ ਦੇਸ਼ ਨੇ ਇਹ ਇਸ ਤਰ੍ਹਾਂ ਚੱਲਦੇ ਨੇ, ਆਹ ਜਿਹੜੀਆਂ ਡਿਵੈਲਪਿੰਗ ਕੰਟਰੀ ਜਾਂ ਥਰਡ ਵਰਲਡ ਕੰਟਰੀਜ਼ ਨੇ ਉਹ ਇਸ ਤਰੀਕੇ ਦੇ ਨਾਲ ਚੱਲਦੀਆਂ। ਬਹੁਤ ਵੱਡਾ ਇੱਕ ਫਰਕ ਆ। ਅੱਜ ਦੇ ਸਮੇਂ ਦੇ ਵਿੱਚ ਮਾਡਰਨ ਸੁਸਾਇਟੀ ਦੇ ਵਿੱਚ ਕੈਪੀਟਲ ਪਨਿਸ਼ਮੈਂਟ ਦੀ ਥਾਂ ਨਹੀਂ ਹੈ। ਰਾਸ਼ਟਰਪਤੀ ਟਰੰਪ ਫਿਰ ਵੀ ਮੰਗ ਕਰ ਰਹੇ ਆ। ਦੇਖੋ ਇਹਦਾ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਬਣਦਾ। ਇੱਕ ਫੈਡਰਲ ਐਮਰਜੈਂਸੀ ਮੈਨੇਜਮੈਂਟ ਏਜੰਸੀ ਆ, ਇਹ ਪਿਛਲੇ ਕਾਫੀ ਲੰਬੇ ਸਮੇਂ ਤੋਂ ਚਰਚਾ ਦੇ ਵਿੱਚ ਰਹੀ ਆ। ਫੈਡਰਲ ਐਮਰਜੈਂਸੀ ਮੈਨੇਜਮੈਂਟ ਏਜੰਸੀ ਜਿਹੜੀ ਆ, ਅਮਰੀਕਾ ਸਰਕਾਰ ਦੀ ਇੱਕ ਏਜੰਸੀ ਆ।
ਜਿਹੜੀ ਲੋਕਾਂ ਦੀ ਕਮਿਊਨਿਟੀਜ਼ ਦੀ ਕੋਈ ਡਿਜ਼ਾਸਟਰ ਹੋ ਜੇ, ਕੋਈ ਗੱਲਬਾਤ ਹੋ ਜੇ, ਕੋਈ ਹਰੀਕੇਨ ਹੋ ਜੇ ਜਾਂ ਕੋਈ ਹੜ੍ਹ ਆ ਜਾਣ ਕਿਸੇ ਥਾਂ ਦੇ ਉੱਤੇ, ਕਿਤੇ ਅੱਗ ਲੱਗ ਗਈ, ਕਿਤੇ ਭੁਚਾਲ ਆ ਗਿਆ, ਕੋਈ ਟੈਰਰਿਸਟ ਅਟੈਕ ਹੋ ਗਿਆ, ਉੱਥੇ ਜਾ ਕੇ ਕੰਮ ਕਰਦੇ ਆ। ਇਹ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਯਾਨੀ DHS ਦਾ ਇੱਕ ਹਿੱਸਾ ਆ। ਇਹਦਾ ਮੁੱਖ ਰੋਲ ਕੀ ਹੈ? ਮੁੱਖ ਰੋਲ ਇਹਦਾ ਇਹ ਆ ਕਿ ਡਿਜ਼ਾਸਟਰ ਰਿਸਪੌਂਡ ਕਰਦੀ ਹੈ, ਇਹ ਕੋਆਰਡੀਨੇਟ ਕਰਦੀ ਹੈ, ਉੱਥੇ ਬਚਾਅ ਕਰਦੀ ਹੈ, ਉੱਥੇ ਸਪਲਾਈਜ਼ ਦਿੰਦੀ ਹੈ, ਉੱਥੇ ਐਮਰਜੈਂਸੀ ਸ਼ੈਲਟਰ ਬਣਾਉਂਦੀ ਹੈ, ਜੋ ਕੁਝ ਵੀ ਉੱਥੇ ਹੋ ਸਕਦਾ ਉਹ ਉੱਥੇ ਕਰਦੀ ਹੈ, ਫਿਰ ਰਿਕਵਰੀ ਕਰਦੀ ਹੈ, ਉਹਨਾਂ ਪਰਿਵਾਰਾਂ ਨੂੰ ਆਰਥਿਕ ਤੌਰ ਤੇ ਮਦਦ ਦਿੰਦੀ ਹੈ, ਬਿਜ਼ਨਸ ਖੜ੍ਹੇ ਕਰਦੀ ਹੈ, ਲੋਕਲ ਗਵਰਨਮੈਂਟ ਦੇ ਨਾਲ ਕੰਮ ਕਰਦੀ ਹੈ। ਇਹਨਾਂ ਦਾ ਬਹੁਤ ਕੁਝ ਟ੍ਰੇਨਿੰਗ ਤੇ ਬੜਾ ਕੁਝ ਹੁੰਦਾ, ਜਿਹੜੇ ਆ ਉਸ ਤਰ੍ਹਾਂ ਦਾ ਕੋਆਰਡੀਨੇਸ਼ਨ ਹੁੰਦੀ ਆ। ਮੰਨ ਲਓ ਇਹਨਾਂ ਨੇ ਵਿਕਟਮ ਜਿਹੜੇ ਹਰੀਕਨ ਕੈਟਰੀਨਾ ਸੀ 2005 ਦੇ ਵਿੱਚ ਆਇਆ, ਹਰੀਕਨ ਸਿਡਨੀ ਸੀਗੀ 2012 ਦੇ ਵਿੱਚ, ਉਹਦੀ ਬਹੁਤ ਵੱਡੇ ਪੱਧਰ ਉੱਤੇ ਮਦਦ ਕੀਤੀ। ਜਿਹੜੀ ਫੈਮਾ ਹੈ, ਇਹ ਗ੍ਰਾਂਟਸ ਦਿੰਦੀ, ਹਾਊਸਿੰਗ ਏਡ ਦਿੰਦੀ ਆ, ਲੋਨ ਦਿੰਦੀ ਆ। ਇਹ ਸਾਰਾ ਕੰਮ ਦਾ ਡਿਜ਼ਾਸਟਰ ਰਿਸਪੌਂਸ ਏਜੰਸੀ ਆ। ਕਿਤੇ ਵੀ ਕੋਈ ਸੰਕਟ ਆ ਗਿਆ, ਉੱਥੇ ਜਿਹੜੀ ਆ ਫੈਮਾ ਜਾਂਦੀ ਆ। ਫੈਮਾ ਦਾ ਰੌਲਾ ਇਹ ਆ, ਇਹ ਕਹਿੰਦੇ ਵੀ ਸਾਨੂੰ ਸਰਕਾਰ ਕੰਮ ਨਹੀਂ ਕਰਨ ਦਿੰਦੀ ਇੰਡੀਪੈਂਡੈਂਟਲੀ ਜਿੱਦਾਂ ਅਸੀਂ ਕਰਨਾ ਚਾਹੁੰਦੇ ਹਾਂ। 2003 ਦੇ ਵਿੱਚ ਫੈਮਾ ਸਿੱਧੀ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਦੇ ਅੰਡਰ ਆ ਗਈ। ਇਹਦਾ ਮਤਲਬ ਇਹ ਆ ਕਿ ਵੱਡੇ ਫੈਸਲੇ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ the approval ਦੇ ਨਾਲ ਹੋਣੇ ਆ ਤੇ ਫੈਮਾ ਦੀ ਆਟੋਨੋਮੀ ਲਿਮਟ ਹੋ ਜਾਂਦੀ ਹੈ। ਇਹ ਆਪਣੇ ਆਪ ਫੈਸਲੇ ਲੈਣ ਦੇ ਬਹੁਤੇ ਕਾਬਲ ਨਹੀਂ ਆ। ਫੈਮਾ ਦੀ ਲੀਡਰਸ਼ਿਪ, ਯਾਨੀ ਕਿ ਜਿਹੜੇ ਇਹਦੇ ਡਿਪਟੀ ਹੈਡਸ ਨੇ ਜਾਂ ਉਹ ਹੈਗੀ, ਉਹਨਾਂ ਦੀ ਪੋਲੀਟੀਕਲ ਅਪਰੋਚ ਆ। ਜੇ ਕੋਈ ਸੈਨੇਟ ਕਨਫਰਮ ਲੀਡਰ ਜਾਂ ਟੈਂਪਰੇਰੀ ਜਾਂ ਕੋਈ ਘੱਟ ਐਕਸਪੀਰੀਅੰਸ ਅਫੀਸ਼ੀਅਲ ਇਹਨੂੰ ਰਨ ਕਰ ਰਿਹਾ, ਫਿਰ ਵੀ ਉੱਥੇ ਨੁਕਸਾਨ ਹੁੰਦਾ। ਬਜਟ ਦੀਆਂ ਆਪਣੀਆਂ ਰੈਸਟ੍ਰਿਕਸ਼ਨਸ ਨੇ ਜਿਹੜੀਆਂ, ਮਤਲਬ ਸਿਰਫ ਇਹ ਡਿਜ਼ਾਸਟਰ ਰਿਲੀਫ ਦੇ ਉੱਤੇ ਰਵੇ। ਫੈਮਾ ਜਿਹੜੀ ਹੈ ਸਮ ਟਾਈਮ DHS ਨੂੰ ਫੋਲੋ ਕਰਦੀ ਹੈ, ਵਾਈਟ ਹਾਊਸ ਦੇ ਏਜੰਡੇ ਨੂੰ ਦੇਖਦੀ ਹੈ, ਜਿਹੜੇ ਕਈ ਵਾਰੀ ਲੋਕਲ ਗਵਰਨਮੈਂਟ ਦੇ ਨਾਲ ਅਲਾਈਨ ਨਹੀਂ ਕਰਦੇ ਹੁੰਦੇ। ਸੋ ਜਿਹੜੀ ਫੈਮਾ ਦੇ ਕੋਲ ਕੈਬਨਿਟ ਲੈਵਲ ਦੀ ਇੰਡੀਪੈਂਡੈਂਸ ਨਹੀਂ ਹੈ, ਜਿਹਦਾ ਡਿਪਾਰਟਮੈਂਟ ਆਫ ਡਿਫੈਂਸ ਆ ਜਾਂ ਸਟੇਟ ਆ। ਸੋ ਇਹਨਾਂ ਦੇ ਉੱਤੇ ਇਹਨਾਂ ਦੀਆਂ ਕੁਝ ਸਟਾਫਿੰਗ ਦਾ ਪ੍ਰੈਸ਼ਰ ਬਹੁਤ ਵੱਡਾ ਆ। ਪਿਛਲੇ ਸਮੇਂ ਦੇ ਵਿੱਚ ਜਿਹੜਾ ਕੈਟਰੀਨਾ ਹਰੀਕੇਨ ਸੀਗਾ, ਫੈਮਾ ਦੀ ਬਹੁਤ ਜ਼ਿਆਦਾ ਆਲੋਚਨਾ ਹੋਈ ਸੀ ਕਿ ਇਹਨੂੰ ਤਕੜਾ ਕਰਨ ਦੀ ਥਾਂ ਦੇ ਉੱਤੇ ਇਹਨੂੰ DHS ਦੇ ਅੰਡਰ ਕੀਤਾ ਗਿਆ ਤਾਂ ਕਿ ਇਹ ਕੰਟਰੋਲ ਕਰੇ। ਬਹੁਤ ਸਾਰੇ ਐਕਸਪਰਟ ਕਹਿੰਦੇ ਆ ਕਿ ਫੈਮਾ ਦੇ EMPLOYEE ਜਾਂ ਉਹਨਾਂ ਨੂੰ ਇੱਕ ਸੈਪਰੇਟ ਕੈਬਨਿਟ ਲੈਵਲ ਦੀ ਏਜੰਸੀ ਹੋਣਾ ਚਾਹੀਦਾ, ਪਰ ਦੂਜੇ ਇਸ ਗੱਲ ਨੂੰ ਨਹੀਂ ਮੰਨਦੇ। ਹੁਣ ਫੈਮਾ ਦੇ ਕੁਝ ਮੁਲਾਜ਼ਮ ਇਸ ਗੱਲ ਦਾ ਵਿਰੋਧ ਕਰਦੇ ਆ ਕਿ ਅਸੀਂ ਇਸ ਮਾਮਲੇ ਦੇ ਵਿੱਚ ਬਹੁਤਾ ਕੁਝ ਨਹੀਂ ਕਰ ਸਕਦੇ। ਪਿੱਛੇ ਜਿਹੇ ਜਿਹੜੇ ਹੜ੍ਹ ਆਇਆ, ਇਹ ਕਹਿੰਦੇ ਸਾਡੇ ਕੋਲ ਬਚਾਅ ਹੀ ਨਹੀਂ ਹੋਇਆ, ਪਹਿਲਾਂ ਉਹਦੀ ਅਪਰੂਵਲ ਲਓ, ਫਿਰ ਉਹਦੀ ਕਹੋ, ਤੇ ਉਹਦੇ ਵਿੱਚ ਹੀ ਸਾਰੀ ਗੱਲਬਾਤ ਰਹਿ ਗਈ। ਹੁਣ ਜਿਹੜੇ ਮੁਲਾਜ਼ਮ ਇਸ ਏਜੰਸੀ ਦੀ ਲੀਡਰਸ਼ਿਪ ਦੀ ਆਲੋਚਨਾ ਕਰਦੇ ਸੀ, ਕੱਲ ਲਗਭਗ 12 ਜਣਿਆਂ ਨੂੰ ਇਹਨਾਂ ਨੇ ਛੁੱਟੀ ਤੇ ਭੇਜਤਾ ਵੀ ਤੁਹਾਨੂੰ ਅਸੀਂ ਛੁੱਟੀ ਤੇ ਭੇਜਦੇ ਹਾਂ ਕਿਉਂਕਿ ਤੁਸੀਂ ਸਾਡੀ ਆਲੋਚਨਾ ਕਰਦੇ ਹਾਂ, ਤੁਸੀਂ ਸਾਡੇ ਟਰੰਪ ਐਡਮਿਨਿਸਟ੍ਰੇਸ਼ਨ ਦੇ ਅੰਡਰ ਜਿਹੜੀ ਸਾਡੀ ਲੀਡਰ ਨੇ ਉਹਨਾਂ ਦੇ ਵਿਰੁੱਧ ਬੋਲਦੇ ਆ। ਲਗਭਗ 180 ਹੁਣ ਦੇ ਕਰੰਟ ਤੇ ਫਾਰਮਰ ਫੈਮਾ ਸਟਾਫਰ ਨੇ ਇੱਕ ਲੈਟਰ ਸਾਈਨ ਕੀਤੀ ਆ, ਜਿਹਦੇ ਵਿੱਚ ਇਹ ਕਿਹਾ ਕਿ ਜਿਹੜੀ ਲੀਡਰਸ਼ਿਪ ਸਾਡੀ ਬਹੁਤ ਵੀਕ ਆ ਤੇ ਇਹਦੇ ਨਾਲ ਹੋਰ ਨੁਕਸਾਨ ਸਾਡਾ ਹੋ ਸਕਦਾ, ਜਿਹੜਾ ਕੈਟਰੀਨਾ ਹਰੀਕੇਨ ਵਰਗਾ ਸਾਡੇ ਕੋਲੇ ਨਹੀਂ ਹੋਣਾ। ਹੁਣ ਜਿਹੜੀ ਲੈਟਰ ਇਹ ਕਹਿੰਦੀ ਆ ਕਿ ਫੈਮਾ ਦੇ ਕੋਲੇ ਨਾ ਤਾਂ ਤਜਰਬੇਕਾਰ ਬੰਦੇ ਆ, ਨਾ ਕੋਈ ਸੈਨੇਟ ਦਾ ਕਨਫਰਮ ਕੀਤਾ ਲੀਡਰ ਆ, ਨਾ ਇਹਨਾਂ ਕੋਲੇ ਰਿਕਵਰੀ ਪ੍ਰੋਗਰਾਮ ਆ, ਨਾ ਟ੍ਰੇਨਿੰਗ ਆ ਤੇ ਨਾ ਕਮਿਊਨਿਟੀ ਸੇਫਟੀ ਜਾਂ ਦੂਜੀਆਂ ਤੀਜੀਆਂ ਚੀਜ਼ਾਂ। ਜਿਹੜੀ ਸਟਾਫ ਤੇ ਨਵਾਂ ਜਿਹੜਾ ਇਸ ਵੇਲੇ ਟਰੰਪ ਐਡਮਿਨਿਸਟ੍ਰੇਸ਼ਨ ਦੇ ਰੂਲ ਆ, ਉਹ ਫੈਮਾ ਜਿਹੜੀ ਕਿ ਫੈਡਰਲ ਐਮਰਜੈਂਸੀ ਮੈਨੇਜਮੈਂਟ ਏਜੰਸੀ ਦੀ ਜਿਹੜੀ ਇੰਡੀਪੈਂਡੈਂਸ ਆ, ਉਹਨੂੰ ਇਹ ਕਿਸੇ ਨਾ ਕਿਸੇ ਤਰ੍ਹਾਂ ਜਾਣੀ ਰੋਕਦੇ ਆ, ਵੀ ਉਹਦੇ ਤੇ ਲਿਮਿਟ ਕਰਦੇ ਆ। ਹੁਣ ਇਸ ਲੈਟਰ ਦੇ ਵਿੱਚ ਇਹਨਾਂ ਨੇ ਜਿਹੜੇ ਮਤਲਬ ਉਹ ਸਾਰੀ ਕੁਛ ਨੂੰ ਕਾਂਗਰਸ ਨੂੰ ਇਹਨਾਂ ਨੇ ਰਿਕੁਐਸਟ ਕੀਤੀ ਹੈ। ਉਹਦਾ ਨਤੀਜਾ ਇਹ ਨਿਕਲਿਆ ਕਿ ਜਿਨ੍ਹਾਂ ਨੇ ਇਹ ਲੈਟਰ ਸਾਈਨ ਕੀਤੀ, ਜਿਨ੍ਹਾਂ ਦੇ ਵਿੱਚ ਕੁਝ ਵਰਕਰ ਸੀਗੇ ਜਿਹੜੇ ਟੈਕਸਸ ਫਲੱਡ ਰਿਕਵਰੀ ਦੇ ਵਿੱਚ ਵੀ ਮਦਦ ਕਰਦੇ ਸੀ, ਉਹਨਾਂ ਨੂੰ ਇਮੀਡੀਏਟਲੀ ਛੁੱਟੀ ਦੇ ਉੱਤੇ ਭੇਜ ਦਿੱਤਾ ਵੀ ਤੁਹਾਨੂੰ ਨੌਕਰੀ ਤੋਂ ਤਾਂ ਨਹੀਂ ਕੱਢਦੇ, ਕਰਨਾ ਤੁਹਾਡੇ ਨਾਲ ਕੀ ਆ ਬਾਅਦ ਚ ਸੋਚਾਂਗੇ, ਫਿਲਹਾਲ ਤੁਹਾਨੂੰ ਹੀ ਕੰਮ ਤੇ ਆਉਣ ਦੀ ਆਗਿਆ ਨਹੀਂ ਦਿੰਦੀ, ਤੁਸੀਂ ਜਾਓ। ਹੁਣ ਇਹਦੇ ਨਾਲ ਹੋਇਆ ਕੀ ਆ ਕਿ ਜਿਹੜੇ ਹੋਰ ਮੁਲਾਜ਼ਮ ਸੀਗੇ ਉਹਨਾਂ ਦੇ ਵਿੱਚ ਡਰ ਹੋ ਗਿਆ, ਮਤਲਬ ਇਸ ਚੀਜ਼ ਦਾ ਇੱਕ ਡਰ ਪੈ ਗਿਆ ਕਿ ਇਹ ਨਾ ਹੋਵੇ ਕਿ ਕੱਲ੍ਹ ਨੂੰ ਸਾਡੇ ਨਾਲ ਵੀ ਇਹੀ ਕੁਝ ਹੋਵੇ। ਇਹ ਮੈਟਰ ਇਸ ਕਰਕੇ ਕਰਦਾ ਆ ਕਿ ਫੈਮਾ ਦੀ ਜਿਹੜੀ ਪ੍ਰੈਸ ਸੈਕਟਰੀ ਆ, ਉਹਨੇ ਕਿਹਾ ਕਿ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜੇ ਸਾਈਨਰ ਸੀ, ਯਾਨੀ 180 ਹੁਣ ਵਾਲੇ ਤੇ ਪੁਰਾਣੇ ਲਾ ਕੇ ਉਹ ਦੱਸਦੇ ਆ ਕਿ 180 ਜਣੇ ਜਦੋਂ ਸਾਈਨ ਕਰਕੇ ਕੋਈ ਲੈਟਰ ਭੇਜ ਰਹੇ ਆ ਤੇ ਇਹ ਦੱਸਦੇ ਆ ਕਿ ਸਮੱਸਿਆ ਕਿੰਨੀ ਗੰਭੀਰ ਆ। ਇੱਕ ਬਹੁਤ ਵੱਡੀ ਇੱਕ ਵੇਵ ਆ ਫੈਡਰਲ ਵਰਕਰ ਦੇ ਵਿੱਚ ਜਿਹੜੇ ਸਿੱਧੇ ਟਰੰਪ ਦੀਆਂ ਪਾਲਿਸੀਜ਼ ਦਾ ਵਿਰੋਧ ਕਰ ਰਹੇ ਆ ਤੇ ਇਹਨੂੰ ਮਤਲਬ ਇੱਕ ਵਿਦੇਸ਼ਤਾ ਡੈਕਲੇਰੇਸ਼ਨ ਕਿਹਾ ਜਾ ਰਿਹਾ। ਇਦਾਂ ਦੇ ਲਗਭਗ ਜਿਹੜੇ ਪ੍ਰੋਟੈਸਟ ਨੇ ਦੂਜੀਆਂ ਏਜੰਸੀ 'ਚ ਵੀ ਹੋ ਰਹੇ ਆ। ਪ੍ਰੋਟੈਸਟ ਲੈਟਰ ਜਿਹੜੇ ਹੈਗੇ ਆ ਪਹਿਲਾਂ ਆਪਣੇ EPA ਵੱਲੋਂ, ਨਾਸਾ ਵੱਲੋਂ, NIH ਵੱਲੋਂ, ਨੈਸ਼ਨਲ ਸਾਇੰਸ ਫਾਊਂਡੇਸ਼ਨ ਵੱਲੋਂ ਆ ਚੁੱਕੇ ਆ ਤੇ ਇੱਕ ਵਾਰੀ ਫੇਰ ਜਿਹੜੀ ਇਹ ਫੈਮਾ ਦੇ ਵਿੱਚੋਂ ਮੁਲਾਜ਼ਮਾਂ ਨੂੰ ਜ਼ਬਰਦਸਤੀ ਛੁੱਟੀ ਦੇ ਉੱਤੇ ਭੇਜਣਾ ਸਿੱਧਾ ਸਿੱਧਾ ਸਰਕਾਰ ਦੇ ਵਿੱਚ ਤੇ ਇਹਨਾਂ ਏਜੰਸੀਆਂ ਦੇ ਵਿੱਚ ਟਕਰਾਅ ਦਾ ਮੁੱਦਾ ਬਣ ਰਿਹਾ ਹੈ। ਕੱਲ੍ਹ ਆਪਾਂ ਗੱਲਬਾਤ ਕੀਤੀ ਸੀ ਬਹੁਤ ਵਿਸਥਾਰ ਦੇ ਵਿੱਚ ਕਿ ਰਾਸ਼ਟਰਪਤੀ ਟਰੰਪ ਨੇ ਲੀਜ਼ਾ ਕੁੱਕ ਨੂੰ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਲੀਜ਼ਾ ਕੁੱਕ ਗਵਰਨਰ ਆ ਜਿਹੜਾ ਫੈਡਰਲ ਰਿਜ਼ਰਵ ਦੀ। ਫੈਡਰਲ ਰਿਜ਼ਰਵ ਦੇ ਵਿੱਚ 7 ਗਵਰਨਰ ਹੁੰਦੇ ਆ, ਇੱਕ ਚੇਅਰ ਹੁੰਦਾ, ਜਰੋਮ ਪਾਵਲ ਇਸ ਵੇਲੇ ਉਹਦੇ ਚੇਅਰ ਨੇ ਤੇ ਇਹ ਜਿਹੜੇ ਹੈਗੇ ਨੇ ਆਪਣੇ 7 ਗਵਰਨਰ ਨੇ ਤੇ ਸੱਤਾਂ ਦੇ ਵਿੱਚੋਂ ਇੱਕ ਜਿਹੜੀ ਹੈਗੀ ਆ ਉਹ ਲੀਜ਼ਾ ਕੁੱਕ ਆ। ਲੀਜ਼ਾ ਕੁੱਕ ਪਹਿਲੀ ਬਲੈਕ ਵੂਮਨ ਆ ਜਿਹੜੀ ਇਸ ਗਵਰਨਰ ਦੇ ਅਹੁਦੇ ਦੇ ਉੱਤੇ ਗਈ ਆ, ਪ੍ਰੋਫੈਸਰ ਆ, ਪੜ੍ਹੀ ਲਿਖੀ ਆ, ਇਕਨੋਮਿਸਟ ਆ।
ਇਹ ਇੰਡੀਪੈਂਡੈਂਟ ਸੰਸਥਾ ਹੁੰਦੀ ਹੈ ਫੈਡਰਲ ਰਿਜ਼ਰਵ, ਤੇ ਰਾਸ਼ਟਰਪਤੀ ਟਰੰਪ ਨੇ ਕਿਹਾ ਵੀ ਇਹਦਾ ਮੌਰਗੇਜ ਦਾ ਰੌਲਾ ਸੀ, ਕਿਉਂਕਿ ਇਹਨੇ ਦੋ ਘਰਾਂ ਨੂੰ ਪ੍ਰਾਇਮਰੀ ਰੈਜ਼ੀਡੈਂਸ ਆਪਣਾ ਦੱਸਿਆ ਸੀ, ਇਸ ਕਰਕੇ ਇਹਨੇ ਘਪਲਾ ਕੀਤਾ ਤੇ ਇਹਨੂੰ ਗਵਰਨਰ ਬਣੇ ਰਹਿਣ ਦਾ ਕੋਈ ਹੱਕ ਨਹੀਂ ਹੈ। ਕੱਲ੍ਹ ਆਪਾਂ ਬਹੁਤ ਵਿਸਥਾਰ ਦੇ ਵਿੱਚ ਇਹ ਮਾਮਲਾ ਸਾਂਝਾ ਕੀਤਾ ਸੀ। ਹੁਣ ਜਿਹੜੇ ਮਾਹਰ ਇਹ ਕਹਿ ਰਹੇ ਕਿ ਇਹਦੇ ਅਰਥ ਕੀ ਨਿਕਲਦੇ ਆ ਜਾਂ ਇਹਦਾ ਅਸਰ ਕੀ ਪਊਗਾ ਇਕਨੋਮੀ ਦੇ ਉੱਤੇ, ਕਿਉਂਕਿ ਪਹਿਲਾਂ ਕਿਸੇ ਵੀ ਰਾਸ਼ਟਰਪਤੀ ਨੇ ਇਸ ਤਰ੍ਹਾਂ ਕਰਨ ਦਾ ਯਤਨ ਨਹੀਂ ਕੀਤਾ। ਜਿਹੜੀ ਫੈਡਰਲ ਰਿਜ਼ਰਵ ਆ, ਇਹ ਇੰਡੀਪੈਂਡੈਂਟ ਆ, ਇਹਦੇ ਆਪਣੇ ਫੈਸਲੇ ਆ, ਇਹ ਆਪਣੇ ਆਪ ਇਕਨੋਮੀ ਨੂੰ ਦੇਖਦੇ ਆ, ਆਪਣੇ ਆਪ ਇੰਟਰਸਟ ਰੇਟ ਕਿੰਨੇ ਵਧਾਉਣੇ ਘਟਾਉਣੇ ਉਹਨਾਂ ਸਾਰਿਆਂ ਨੂੰ ਦੇਖਦੇ ਆ। ਇਹ ਸਰਕਾਰਾਂ ਦੇ ਨਾਲ ਅਲਾਈਨ ਜਾਂ ਅਟੈਚ ਨਹੀਂ ਹੁੰਦੇ, ਉਹਨਾਂ ਦਾ ਇਹਨਾਂ ਤੇ ਕੋਈ ਅਸਰ ਨਹੀਂ ਹੁੰਦਾ। ਪਰ ਪਹਿਲੀ ਵਾਰ ਆ ਕਿ ਕਿਸੇ ਰਾਸ਼ਟਰਪਤੀ ਨੇ ਫੈਡਰਲ ਰਿਜ਼ਰਵ ਦੇ ਇੱਕ ਗਵਰਨਰ ਨੂੰ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਹੋਵੇ, ਜਿਹੜਾ ਕਿ ਹਾਲਾਂਕਿ ਉਹਦੇ ਅਧਿਕਾਰ ਖੇਤਰ ਦੇ ਵਿੱਚ ਨਹੀਂ ਆਉਂਦਾ। ਪਰ ਜੇ ਉਹ ਇਹਨਾਂ ਨੂੰ ਫਾਇਰ ਕਰ ਦਿੰਦੇ ਆ ਤਾਂ ਜਿਹੜਾ ਬੈਲੈਂਸ ਆ ਉੱਤੇ, ਕਿਉਂਕਿ ਜਿਹੜੇ ਉਹ 7 ਦੇ 7 ਗਵਰਨਰ ਨੇ ਉਹਨਾਂ ਨੂੰ ਨੋਮੀਨੇਟ ਰਾਸ਼ਟਰਪਤੀ ਨੇ ਕਰਨਾ ਹੁੰਦਾ। 14 ਸਾਲ ਦੇ ਲਈ ਇੱਕ ਗਵਰਨਰ ਨੂੰ ਨੋਮੀਨੇਟ ਕੀਤਾ ਜਾਂਦਾ। ਜਿਹੜਾ ਓਬਾਮਾ ਦੇ ਟਾਈਮ 'ਚ ਆ ਗਿਆ, ਬਾਈਡਨ ਦੇ ਟਾਈਮ 'ਚ ਆ ਗਿਆ, ਉਹਨੇ ਆਪਣੇ ਬੰਦੇ ਕਰ ਦਿੱਤੇ, ਜਿਹੜੇ ਇਹਨਾਂ ਦੇ ਟਾਈਮ 'ਚ ਆ ਗਏ ਇਹਨਾਂ ਨੇ ਆਪਣੇ ਬੰਦੇ ਕਰ ਦਿੱਤੇ। ਹੁਣ ਬੈਲੈਂਸ ਬਰਾਬਰ ਕਰਨ ਦੇ ਲਈ ਉੱਥੇ ਸੱਤਾਂ 'ਚੋਂ ਇੱਕ ਜੇ ਬਾਹਰ ਨਿਕਲ ਜਾਵੇ, ਜਿਹੜਾ ਆਪਣੇ ਡੈਮੋਕ੍ਰੈਟ ਆ, ਡੈਮੋਕ੍ਰੈਟਾਂ ਦਾ ਨੋਮੀਨੇਟ ਕੀਤਾ, ਨੋਮੀਨੇਟ ਇਹਨਾਂ ਨੇ ਕਰਨਾ ਹੁੰਦਾ, ਅਪਰੂਵਲ ਸੈਨੇਟ ਨੇ ਦੇਣੀ ਹੁੰਦੀ ਬਾਅਦ ਦੇ ਵਿੱਚ, ਤਾਂ ਬੈਲੈਂਸ ਇਹਨਾਂ ਦੇ ਹੱਥ ਦੇ ਵਿੱਚ ਆ ਸਕਦਾ ਹੈ। ਸੋ ਇਹ ਕਿਹਾ ਜਾ ਰਿਹਾ ਕਿ ਇਹਦੇ ਨਾਲ ਜਿਹੜੀ ਆਰਥਿਕਤਾ ਆ ਉਹਦੇ ਵਿੱਚ ਇੱਕ ਬਹੁਤ ਵੱਡੀ ਅਨਿਸ਼ਚਿਤਤਾ ਫੈਲੂਗੀ, ਅਨਸਰਟਨਟੀ ਹੋਊਗੀ, ਲੋਕ ਯਕੀਨ ਨਹੀਂ ਕਰਨਗੇ ਇਹ ਸਾਰੇ ਸਿਸਟਮ ਦੇ ਵਿੱਚ ਤੇ ਇਹ ਗੜਬੜ ਹੋ ਜੂਗੀ। ਇਹ ਪਹਿਲਾਂ ਕਦੇ ਹੋਇਆ ਨਹੀਂ, ਕਿਸੇ ਵੀ ਅਮਰੀਕਾ ਦੇ ਪ੍ਰੈਜ਼ੀਡੈਂਟ ਨੇ ਇਦਾਂ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਇਸ ਕਰਕੇ ਜਿਹੜਾ ਇਹ ਮਾੜੀ ਗੱਲ, ਕਿਉਂਕਿ ਹੁਣ ਤਕਰਾਰ ਹੋ ਗਿਆ। ਲੀਜ਼ਾ ਕੁੱਕ ਨੂੰ ਰਾਸ਼ਟਰਪਤੀ ਕਹਿੰਦਾ ਮੈਂ ਫਾਇਰ ਕਰ ਦੇਣਾ, ਇਹਨੂੰ ਬਾਹਰ ਕੱਢ ਦੇਣਾ। ਲੀਜ਼ਾ ਕੁੱਕ ਕਹਿੰਦੀ ਮੈਂ ਨਹੀਂ ਜਾਂਦੀ, ਤੁਸੀਂ ਮੈਨੂੰ ਕੱਢ ਹੀ ਨਹੀਂ ਸਕਦੇ। ਉਹ ਕਹਿੰਦੀ ਮੈਂ ਕੀਤਾ ਹੀ ਕੁਛ ਨਹੀਂ, ਜੇ ਮੈਨੂੰ ਕੱਢੋਗੇ ਮੈਂ ਤੁਹਾਡੇ ਨਾਲ ਲਾਈਵ ਫਾਈਟ ਕਰੂੰਗੀ। ਉਹਦੇ ਵਕੀਲ ਨੇ ਕਹਿ ਦਿੱਤਾ ਕਿ ਟਰੰਪ ਕੋਲੇ ਕੋਈ ਜਿਹੜਾ ਕਾਨੂੰਨੀ ਆਧਾਰ ਹੀ ਨਹੀਂ ਹੈ ਵੀ ਜਿਹਦੇ ਆਧਾਰ ਦੇ ਉੱਤੇ ਇਹਨੂੰ ਕੱਢਿਆ ਜਾ ਸਕੇ। ਟਰੰਪ ਇਸ ਵੇਲੇ ਸਾਫ਼ ਤੌਰ ਦੇ ਉੱਤੇ ਅਮਰੀਕਾ ਦੇ ਵਿੱਚ ਚਾਹੁੰਦੇ ਆ ਵੀ ਕਿਸੇ ਨਾ ਕਿਸੇ ਤਰ੍ਹਾਂ ਜਿਹੜੇ ਇੰਟਰਸਟ ਰੇਟ ਆ ਥੱਲੇ ਆਉਣ, ਵਿਆਜ ਦਰਾਂ ਘਟਣ, ਇਕਨੋਮੀ ਠੀਕ ਹੋਵੇ। ਉਹ ਥੱਲੇ ਨਹੀਂ ਆ ਰਹੀ। ਇਹ ਜਿਹੜੇ ਫੈਡਰਲ ਰਿਜ਼ਰਵ ਆ ਉਹਦੇ ਵਿੱਚ ਤਬਦੀਲੀ ਕਰਨਾ ਚਾਹੁੰਦੇ ਆ। ਚਿੰਤਾ ਕਰਨ ਵਾਲੀ ਗੱਲ ਇਹ ਆ ਕਿ ਜਦੋਂ ਫੈਡਰਲ ਰਿਜ਼ਰਵ ਦੇ ਵਿੱਚ 7 ਗਵਰਨਰ ਰਾਸ਼ਟਰਪਤੀਆਂ ਨੇ ਚੁਣ ਲਏ, ਨੋਮੀਨੇਟ ਕਰਤੇ, ਕਾਂਗਰਸ ਨੇ ਉਹਨੂੰ, ਸੈਨੇਟ ਨੇ ਉਹਨੂੰ ਅਪਰੂਵਲ ਦੇ ਦਿੱਤੀ, ਉਹਦੇ ਤੋਂ ਬਾਅਦ ਰਾਸ਼ਟਰਪਤੀ ਕਿਉਂ ਦਖਲਅੰਦਾਜ਼ੀ ਕਰ ਰਿਹਾ ਉਹਦੇ ਵਿੱਚ? ਤੇ ਜੇ ਰਾਸ਼ਟਰਪਤੀ ਇਕਨੋਮਿਸਟ ਥੋੜਾ ਹੈ, ਰਾਸ਼ਟਰਪਤੀ ਦਖਲਅੰਦਾਜ਼ੀ, ਇਹ ਪੋਲਿਟਿਕਸ ਜੋ ਕੁਛ ਹੈਗੀ ਆ, ਰਾਜਨੀਤੀ ਜਿਹੜੀ ਆ, ਰਾਸ਼ਟਰਪਤੀ ਕੌਣ ਆ, ਦੂਜੇ ਪਾਸੇ ਇਕਨੋਮੀ ਦੇ ਉੱਤੇ ਕੀ ਕਰਨਾ, ਇਹਨਾਂ ਦੋਵਾਂ ਦੇ ਵਿਚਕਾਰ ਇੱਕ ਬੈਰੀਅਰ ਆ ਇਹ ਜਿਹੜੀ ਫੈਡਰਲ ਰਿਜ਼ਰਵ ਆ।
ਇਹ ਉਹਦੇ ਤੋਂ ਇੰਡੀਪੈਂਡੈਂਟ ਆ, ਇਹ ਸਿੱਧਾ ਉਹਦੇ ਪਾਲਿਸੀ ਦਾ ਅਸਰ ਲੋਕਾਂ ਤੱਕ ਨਹੀਂ ਜਾਣ ਦਊਗੀ। ਤੇ ਇੱਥੇ ਜਦੋਂ ਰਾਸ਼ਟਰਪਤੀ ਨੇ ਯਤਨ ਕੀਤਾ ਤਾਂ ਇਹ ਦੱਸਿਆ ਜਾ ਰਿਹਾ ਕਿ ਇਹ ਇਕਨੋਮਿਕ ਰਿਸਕ ਹੋ ਸਕਦਾ। ਜੇ ਅੱਜ ਰੇਟ ਕੱਟ ਕਰ ਦਿੱਤੇ, ਹੋ ਸਕਦਾ ਲੋਕ ਪੈਸਾ ਲੈ ਕੇ ਤੇ ਖਰਚਣ ਲੱਗ ਜਾਣ ਤੇ ਮਹਿੰਗਾਈ ਵੱਧ ਜੇ। ਜਿਹੜੀ ਮਹਿੰਗਾਈ ਪਹਿਲਾਂ ਹੀ ਫੈਡਰਲ ਰਿਜ਼ਰਵ ਦਾ ਟਾਰਗੇਟ 2% ਹੁੰਦਾ, ਮਹਿੰਗਾਈ ਜਿਹੜੀ ਇਨਫਲੇਸ਼ਨ ਰੇਟ ਆ ਅਮਰੀਕਾ ਦੇ ਵਿੱਚ ਹੁਣੀ 2% ਤੋਂ ਉੱਤੇ। ਐਕਸਪਰਟ ਇਹ ਕਹਿੰਦੇ ਆ ਕਿ ਜਿੰਨੀ ਰਾਸ਼ਟਰਪਤੀ ਦੀ ਇਹਦੇ ਵਿੱਚ ਜਿਹੜੀ ਫੈਡ ਦੇ ਵਿੱਚ ਦਖਲ ਅੰਦਾਜ਼ੀ ਹੋਊਗੀ, ਓਨਾ ਇਹਦੀ ਆਪਣੀ ਇੰਡੀਪੈਂਡੈਂਸ ਤੇ ਲੌਂਗ ਟਰਮ ਸਟੇਬਿਲਿਟੀ ਘਟੂਗੀ, ਜਿਹਦਾ ਇਹ ਗਲੋਬਲ ਕੰਸਰਨ ਆ। ਜਿਹੜੇ ਸੈਂਟਰਲ ਬੈਂਕਰ ਨੇ, ਚਾਹੇ ਉਹ ਕ੍ਰਿਸਟੀਨ ਲੈਗਾਰਡ ਨੇ ਯੂਰੋਪੀਅਨ ਸੈਂਟਰਲ ਬੈਂਕ ਦੇ, ਉਹਨਾਂ ਨੇ ਇਹ ਵਾਰਨਿੰਗ ਦਿੱਤੀ ਹੈ ਸਿੱਧੀ ਸਿੱਧੀ ਕਿ ਜਿਹੜੀ ਪੋਲੀਟੀਕਲ ਮੈਡਲਿੰਗ ਆ ਇਹਦੀ ਸੈਂਟਰਲ ਬੈਂਕਸ ਦੀ, ਇਹਦੇ ਨਾਲ ਇਕਨੋਮੀ ਪੂਰੀ ਦੁਨੀਆ ਦੇ ਵਿੱਚ ਡੀਸਟੇਬਲਾਈਜ਼ ਹੋ ਸਕਦੀ ਹੈ। ਬਹੁਤੇ ਰਿਪਬਲਿਕਨ ਪਹਿਲਾਂ ਹੀ ਜਿਹੜੇ ਰਿਪਬਲਿਕਨ ਨੇ ਉਹ ਫੈਡ ਦੇ ਉੱਤੇ ਟਰਸਟ ਹੀ ਨਹੀਂ ਕਰ ਰਹੇ, ਡੈਮੋਕ੍ਰੈਟ ਜਿਹੜੇ ਇਹਦੀ ਸਪੋਰਟ ਕਰਦੇ ਆ। ਸੋ ਟਰੰਪ ਕੁਦਰਤੀ ਆ ਵੀ ਇਹਦਾ ਅਸਰ ਪਊਗਾ। ਸੋ ਜੇ ਇਹ ਕੁੱਕ ਹੋ ਜਾਂਦੀ ਆ ਤੇ ਜਿਹੜੀ ਟਰੰਪ ਦੀ ਹੈਗੀ ਆ ਸਟੀਫਨ ਮਿਰਾਨ, ਉਹ ਕਨਫਰਮ ਹੋ ਜਾਂਦੀ ਆ, ਤੇ ਇਹਨਾਂ ਕੋਲੇ ਜਿਹੜਾ ਪਾਲਿਸੀ ਕੰਟਰੋਲ ਇਨਫਲੂਐਂਸ ਜਿਹੜਾ ਉੱਥੇ ਜ਼ਿਆਦਾ ਹੋ ਜਾਊਗਾ। ਤੇ ਜਿਹੜੀ US market ਆ ਉਹ ਕਾਮ ਰਹੀ ਆ ਪਹਿਲਾਂ, ਕੋਈ ਉਹਦੇ ਚ ਹਿਲਜੁਲ ਨਹੀਂ ਹੋਈ, ਪਰ ਬਾਅਦ ਦੇ ਵਿੱਚ ਡਾਲਰ ਸਲਿੱਪ ਕਰ ਗਿਆ, ਕਿਉਂਕਿ ਜਿਹੜੇ ਗਲੋਬਲ ਇਨਵੈਸਟਰ ਨੇ ਪੂਰੀ ਦੁਨੀਆ ਦੇ ਵਿੱਚ ਉਹ ਵਰੀਡ ਹੋ ਗਏ ਆ ਕਿ ਜਿਹੜੀ ਫੈਡਰਲ ਰਿਜ਼ਰਵ ਦੀ ਇੰਡੀਪੈਂਡੈਂਸ ਆ, ਇਹਨਾਂ ਦੀ ਜਿਹੜੀ ਇੱਕ ਆਜ਼ਾਦੀ ਆ, ਉਹਦੇ ਵਿੱਚ ਰਾਸ਼ਟਰਪਤੀ ਸਿੱਧੀ ਦਖਲਅੰਦਾਜ਼ੀ ਕਰ ਰਿਹਾ। ਇਸ ਮਾਮਲੇ ਨੂੰ ਲੈ ਕੇ ਜਿਹੜਾ ਡਾਲਰ ਆ ਬਾਅਦ ਦੇ ਵਿੱਚ ਸਲਿੱਪ ਕਰ ਗਿਆ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।